ਬਠਿੰਡਾ ਦੀ ਠੰਡੀ ਸੜਕ ਤੋਂ 7,90,000 ਰੁਪਈਆ ਪਿਸਤੌਲ ਦੀ ਨੋਕ ਤੇ ਲੁੱਟਣ ਵਾਲੇ ਤਿੰਨ ਕੀਤੇ ਗਏ ਸੀ ਅਸਲੇ ਸਮੇਤ ਗ੍ਰਿਫਤਾਰ। 2 ਦਿਨਾਂ ਦਾ ਪੁਲਿਸ ਵੱਲੋਂ ਲਿਆ ਗਿਆ ਰਿਮਾਂਡ। ਵੀਰਵਾਰ ਨੂੰ 2:30 ਵਜੇ ਦੇ ਲਗਭਗ ਐਸਪੀ ਡੀ ਅਜੇ ਗਾਂਧੀ ਵੱਲੋਂ ਦਿੱਤੀ ਗਈ ਜਾਣਕਾਰੀ। ਐਸਪੀ ਡੀ ਅਜੇ ਗਾਂਧੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ 8 ਤਰੀਕ ਨੂੰ ਇੱਕ ਫਾਈਨਾਂਸ ਕੰਪਨੀ ਦੇ ਮੁਲਾਜ਼ਮ ਦੇ ਕੋਲੋਂ 7,90,000 ਦੀ ਲੁੱਟ ਕੀਤੀ ਗਈ ਸੀ, ਜਿਸ ਦੇ ਵਿੱਚੋਂ 7.5 ਲੱਖ ਰੁਪਈਆ ਤੇ ਇੱਕ ਪਿਸਟਲ ਇਹਨਾਂ ਵੱਲੋਂ ਰਿਕਵਰ ਵੀ ਕਰਵਾ ਲਿਆ ਗਿਆ ਹੈ। ਉਹਨਾਂ ਦੱਸਿਆ ਕਿ ਇਸ ਵਿੱਚ ਇੱਕ ਵਿਅਕਤੀ ਉਹ ਸੀ ਜੋ ਇਸ ਕੰਪਨੀ ਦੇ ਵਿੱਚ ਹੀ ਕੰਮ ਕਰਦਾ ਸੀ ਤੇ ਉਸੇ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਸਾਰੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜੋ ਹੁਣ ਸੀਆਈਏ 1 ਦੀ ਪੁਲਿਸ ਕੋਲੋਂ 2 ਦਿਨਾਂ ਦੇ ਇਹ ਰਿਮਾਂਡ ਤੇ ਇਹ ਰੱਖੇ ਹੋਏ ਨੇ। ਉਹਨਾਂ ਦੱਸਿਆ ਕਿ ਇਹਨਾਂ ਦੇ ਵਿੱਚ ਦੋ ਵਿਅਕਤੀ ਇਹੋ ਜਿਹੇ ਨੇ ਜਿਨ੍ਹਾਂ ਦੇ ਕੋਲੋਂ ਪਹਿਲਾਂ ਸਰਸੇ ਦੇ ਵਿੱਚ ਵੀ ਇੱਕ ਗੱਡੀ ਖੋਹਣ ਦੀ ਕੋਸ਼ਿਸ਼ ਕੀਤੀ ਗਈ ਸੀ ਇਹਨਾਂ ਦੀ, ਉਹ ਵੀ ਮਾਮਲਾ ਦਰਜ ਹੈ ਤੇ ਹੁਣ 2 ਦਿਨਾਂ ਦੇ ਇਹ ਇਹਨਾਂ ਦਾ ਪੁਲਿਸ ਵੱਲੋਂ 2 ਦਿਨਾਂ ਦਾ ਰਿਮਾਂਡ ਇਹਨਾਂ ਦਾ ਹਾਸਲ ਕੀਤਾ ਗਿਆ ਹੈ ਤੇ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਦਾ ਅੱਜ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਵੀਰਵਾਰ ਨੂੰ 2:30 ਵਜੇ ਦੇ ਲਗਭਗ ਮੈਡੀਕਲ ਵੀ ਇਹਨਾਂ ਦਾ ਕਰਵਾਇਆ ਗਿਆ। ਸਰ, ਕੀ ਮਾਮਲਾ ਜਿਹੜਾ ਠੰਡੀ ਸੜਕ ਤੋਂ ਤਿੰਨ ਵਿਅਕਤੀ ਨੂੰ ਫੜਿਆ ਗਿਆ?
ਤਿੰਨ ਦੋਸ਼ੀ ਸੀਆਈਏ ਸਟਾਫ 1 ਵੱਲੋਂ ਅਰੈਸਟ ਕੀਤੇ ਗਏ ਨੇ। 8 ਤਰੀਕ ਨੂੰ ਸ਼ਾਮ ਦੇ ਟਾਈਮ ਕਨਾਲ ਏਰੀਏ ਦੇ ਵਿੱਚ ਇੱਕ ਫਾਈਨੈਂਸ ਕੰਪਨੀ ਦੇ EMPLOYEE ਤੋਂ 7,90,000 ਦੀ ਖੋਹ ਕੀਤੀ ਗਈ ਸੀ। ਉਹ ਪਿਸਟਲ ਦੀ ਨੋਕ ਤੇ ਦੇਸੀ ਕੱਟਾ ਇਹਦੇ ਵਿੱਚ ਉਹਨਾਂ ਨੇ ਵਰਤਿਆ ਸੀ, ਉਹ ਦਿਖਾ ਕੇ ਉਹਨਾਂ ਨੇ ਖੋਹ ਕੀਤੀ ਸੀ। ਇਹਦੇ ਵਿੱਚ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ। ਇਹਦੇ ਵਿੱਚੋਂ ਇੱਕ ਦੋਸ਼ੀ ਉਸੇ ਫਾਈਨੈਂਸ ਕੰਪਨੀ ਦਾ EMPLOYEE ਹੈਗਾ, ਜਿਹੜੇ EMPLOYEE ਤੋਂ ਲੁੱਟ ਹੋਈ ਹੈ ਉਹਦਾ ਹੀ ਸਾਥੀ ਹੈਗਾ ਉਹ, ਮਤਲਬ ਉਹਦੇ ਨਾਲ ਹੀ ਉਹਦਾ ਕਲੀਗ ਹੈ ਤੇ ਉਸ EMPLOYEE ਨੇ ਆਪਣੇ ਦੋ ਸਾਥੀਆਂ ਦੇ ਨਾਲ ਰਲ ਕੇ ਆਪਣੇ ਸਾਥੀ EMPLOYEE ਤੋਂ ਹੀ ਆਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਇਹਦੇ ਵਿੱਚ ਟੋਟਲ 7,50,000 ਰਿਕਵਰ ਹੋ ਗਏ ਨੇ ਤੇ ਬਾਕੀ ਤਿੰਨ ਦੋਸ਼ੀ ਅਰੈਸਟ ਹੋ ਗਏ ਤੇ ਜਿਹੜਾ ਅਸਲਾ ਵਰਤਿਆ ਸੀ, ਮੋਟਰਸਾਈਕਲ, ਉਹ ਵੀ ਸਾਰਾ ਕੁਝ ਸੀਆਈਏ ਸਟਾਫ 1 ਵੱਲੋਂ ਰਿਕਵਰ ਕਰ ਲਿਆ ਗਿਆ।
ਤੇ ਕਿੱਥੋਂ ਦੇ ਰਹਿਣ ਵਾਲੇ ਤੇ ਇਹਨਾਂ ਦੇ ਕੋਈ ਪਹਿਲਾਂ ਵੀ ਮਾਮਲੇ ਦਰਜ ਨੇ?
ਇਹ ਤਿੰਨੋਂ ਬਠਿੰਡੇ ਦੇ ਹੀ ਰਹਿਣ ਵਾਲੇ ਨੇ। ਇਹਦੇ ਵਿੱਚ ਜਿਹੜੇ ਦੋ ਦੋਸ਼ੀ ਨੇ, ਉਹਨਾਂ ਨੇ ਸਰਸੇ ਏਰੀਆ ਦੇ ਵਿੱਚ ਇੱਕ ਗੱਡੀ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਦਾ ਇਹਨਾਂ ਤੇ ਮਾਮਲਾ ਦਰਜ ਹੈ। ਤੇ ਤਿੰਨੋਂ ਦੋਸ਼ੀ ਜਿਹੜੇ ਨੇ, ਇਹ ਬਠਿੰਡੇ ਦੇ ਹੀ ਰਹਿਣ ਵਾਲੇ।
ਸਰ, ਜਿਹਤੋਂ ਲੁੱਟ ਖੋਹ ਹੋਈ ਆ, ਉਹਦੀ ਵੀ ਵਿੱਚ ਇਨਵੋਲਵਮੈਂਟ ਸੀ?
ਉਹਦੀ ਇਨਵੋਲਵਮੈਂਟ ਨਹੀਂ ਹੈਗੀ, ਉਹਦਾ ਕਲੀਗ ਹੈਗਾ ਜਿਹੜਾ EMPLOYEE ਹੈ ਨਾ, ਉਸੇ ਫਾਈਨੈਂਸ ਕੰਪਨੀ ਦੇ ਵਿੱਚ ਕੰਮ ਕਰਨ ਵਾਲਾ, ਉਹਨੇ ਆ ਸਾਰਾ ਕੰਮ ਕਰਾਇਆ ਸੀ। ਉਹ ਜਿਹੜੇ ਦੇ ਨਾਲ ਲੁੱਟ ਖੋਹ ਹੋਈ ਹੈ, ਉਹਦੀ ਕੋਈ ਇਨਵੋਲਵਮੈਂਟ ਸਾਹਮਣੇ ਨਹੀਂ ਹੈ।
ਕਿਹੜੇ ਥਾਣੇ 'ਚ ਮਾਮਲਾ ਦਰਜ?
ਆ ਕਨਾਲ ਥਾਣੇ ਦੇ ਵਿੱਚ ਮਾਮਲਾ ਦਰਜ।
ਹੁਣ ਇਹ ਤੁਹਾਡੇ ਕੋਲੇ ਆਪਣਾ ਕੀ ਇਹਨਾਂ ਦਾ ਰਿਮਾਂਡ ਮਿਲਿਆ?
ਹਾਂਜੀ, ਇਹ ਹੁਣ ਪੁਲਿਸ ਰਿਮਾਂਡ ਤੇ ਹੈਗੇ ਨੇ, ਇਹਨਾਂ ਦੀ ਪੁੱਛਤਾਛ ਜਾਰੀ ਹੈ। ਜਿਹੜਾ ਵੀ ਬੰਦਾ ਕੋਈ ਹੋਰ ਇਸ ਮਾਮਲੇ ਦੇ ਵਿੱਚ ਇਨਵੋਲਵ ਹੋਊਗਾ, ਡਿਊਰਿੰਗ ਇਨਵੈਸਟੀਗੇਸ਼ਨ ਜੇ ਕਿਸੇ ਹੋਰ ਦਾ ਰੋਲ ਸਾਹਮਣੇ ਆਇਆ, ਉਹਨਾਂ ਤੇ ਵੀ ਅਸੀਂ ਬਣਦੀ ਕਾਰਵਾਈ ਕਰਾਂਗੇ।
ਕਿੰਨੇ ਦਿਨਾਂ ਦਾ ਰਿਮਾਂਡ?
2 ਦਿਨਾਂ ਦਾ।